ਜਿਹੜੇ ਸਰਾਪ ਜੱਦੀ ਪੁਸ਼ਤੀ ਤੁਰੇ ਆ ਰਹੇ ਆ, ਦਾਦਿਆਂ ਪੜਦਾਦਿਆਂ ਤੋਂ ਕਿਸੇ ਨੂੰ ਸ਼ੂਗਰ ਆ, ਡਾਇਬਟੀਜ਼ ਦੀ ਬਿਮਾਰੀ ਆ, ਤੇ ਉਹ ਪਹਿਲਾਂ ਦਾਦੇ ਨੂੰ ਸੀ, ਫਿਰ ਪਿਓ ਨੂੰ ਸੀ, ਫਿਰ ਔਲਾਦ ਨੂੰ ਹੋ ਗਈ। ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਘਰਾਂ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਚੱਲ ਰਹੀ ਆ, ਕਈ ਘਰਾਂ 'ਚ ਮੈਂ ਦੇਖਿਆ ਕਿ ਭੂਆ ਦਾ ਰਿਸ਼ਤਾ ਟੁੱਟਿਆ ਸੀ, ਫਿਰ ਉਹਦੇ ਬਾਅਦ ਦੇ ਵਿੱਚ ਭਤੀਜੀ ਦਾ ਵੀ ਰਿਸ਼ਤਾ ਟੁੱਟ ਗਿਆ। ਕੁੜੀਆਂ ਦੇ ਘਰ ਨਹੀਂ ਵਸ ਰਹੇ, ਕਈਆਂ ਘਰਾਂ 'ਚ ਦੋ ਦੋ ਤਿੰਨ ਤਿੰਨ ਵਿਆਹ ਹੋ ਰਹੇ ਆ, ਕਈਆਂ ਘਰਾਂ ਦੇ ਵਿੱਚ ਨੌਜਵਾਨਾਂ ਦੀਆਂ ਮੌਤਾਂ ਹੋਈ ਜਾ ਰਹੀਆਂ ਔਰ ਸੇਮ ਤਰੀਕੇ ਨਾਲ ਹੋ ਰਹੀਆਂ। ਜੇ ਐਕਸੀਡੈਂਟ ਵਿੱਚ ਮੌਤ ਸ਼ੁਰੂ ਹੋਈ ਤੇ ਐਕਸੀਡੈਂਟ ਹੀ ਤੁਰੇ ਜਾ ਰਹੇ ਆ। ਅਗਰ ਤੁਸੀਂ ਚਾਹੁੰਦੇ ਆ ਕਿ ਉਹ ਜਨਰੇਸ਼ਨਲ ਕਰਸ ਜਿਹੜੇ ਆ ਉਹ ਬ੍ਰੇਕ ਹੋ ਜਾਣ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਤੁਹਾਡੀਆਂ ਪ੍ਰਾਰਥਨਾ ਵੀ ਪ੍ਰਭੂ ਜੀ ਸੁਣਦੇ ਆ, ਪਰ ਪਰਮੇਸ਼ਵਰ ਨੇ ਕੁਝ ਖਾਸ ਅਧਿਕਾਰ ਆਪਣੇ ਲੋਕਾਂ ਨੂੰ ਦਿੱਤੇ ਆ। ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਇਓ ਆਉਂਦੇ ਐਤਵਾਰ, ਆਪਾਂ ਸਭ ਮਿਲ ਕੇ ਪ੍ਰਾਰਥਨਾ ਯੋਧਿਆਂ ਨੂੰ ਨਾਲ ਲੈ ਕੇ ਉਹਨਾਂ ਬੱਚਿਆਂ ਦੇ ਲਈ ਪ੍ਰਾਰਥਨਾ ਕਰਾਂਗੇ। ਖੁਦਾ ਦੇ ਦਾਸ ਪ੍ਰਾਰਥਨਾ ਕਰਨਗੇ ਇੱਥੇ। ਉਹ ਸਰਾਪ ਜਿਹੜੇ ਜੱਦੀ ਪੁਸ਼ਤੀ ਤੁਰੇ ਆਉਂਦੇ, ਉਹ ਤੁਹਾਡੇ ਬੱਚਿਆਂ ਦੇ ਉੱਤੇ ਕੰਮ ਬਿਲਕੁਲ ਨਹੀਂ ਕਰਨਗੇ।
ਆਮੀਨ।
ਔਰ ਛੁੱਟੀਆਂ ਦੇ ਦਿਨ ਚੱਲ ਰਹੇ ਆ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆ ਕਿ ਮੰਡੇ ਨੂੰ ਐਗਜ਼ਾਮ ਆ, ਇਸ ਕਰਕੇ ਨਹੀਂ ਆ ਸਕਦੇ। ਸਮਰ ਵਕੇਸ਼ਨਸ ਚੱਲ ਰਹੀਆਂ ਆ।